3 ਦਸੰਬਰ ਨੂੰ ਉਹਨੇ ਧਮਕੀ ਦਿੱਤੀ ਅਸੀਂ ਬੰਦ ਕਰਨ ਆਵਾਂਗੇ 3 ਦਸੰਬਰ ਨੂੰ ਉਹਦਾ ਖੁੱਲ ਕੇ ਸਾਹਮਣਾ ਕਰਾਂਗੇ ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂ ਲੱਖਾਂ ਰੁਪਿਆ ਦਾ ਕੈਮੀਕਲ ਲੱਗਦਾ ਤਿੰਨੇ ਸੀਟੇਪੇ ਦਾ ਕਰੋੜ ਰੁਪਿਆ ਦਾ ਕੈਮੀਕਲ ਕਰੋੜ ਤੋਂ ਉੱਪਰ ਲਾਣੇ ਹਰ ਮਹੀਨੇ ਉਹ ਕੀ ਗੱਲ ਅਸੀਂ ਦਰਿਆ ਚ ਉਦੇ ਸਿੱਟਦੇ ਆ ਲੱਖਾਂ ਬੰਦਾ ਲਾ ਕੇ ਅਸੀਂ ਇਹ ਲੱਖਾਂ ਨਹੀਂ ਇਹ ਇੱਕਾ ਦੁਕਾ ਹਸਣਾ ਹੈ ਇਹ ਕਿਹੜਾ ਕੋਈ ਕਿਹੜੇ ਲੋਕਾਂ ਦੇ ਨਾਲ ਇਹ ਬੁੱਢਾ ਨਾਲੇ ਸਿਰਫ ਰਾਜਨੀਤੀ ਕਰ ਰਿਹਾ ਇਹ ਬਲੈਕਮੇਲ ਕਰ ਰਿਹਾ ਡਾਈੰਗ ਇੰਡਸਟਰੀ ਤੋਂ ਇੱਕ ਪੰਜੀ ਨਹੀਂ ਮਿਲੀ ਅਗਰ ਕੋਈ ਉਹਨਾਂ ਨੂੰ ਸਾਡੇ ਤੋਂ ਡਾਈੰਗ ਇੰਡਸਟਰੀ ਤੋਂ ਇਹ ਲੱਗਦਾ ਵੀ ਇਹ ਦਰਿਆ ਗੰਦਾ ਕਰਦੇ ਨੇ ਮੈਂ ਆਪਣਾ ਨੰਬਰ ਦਿੰਦਾ ਮੇਰੇ ਨਾਲ ਚੱਲਣਾ ਮੈਂ ਉਹਨਾਂ ਨੂੰ ਦਿਖਾਣਾ ਵੇ ਦਰਿਆ ਗੰਦਾ ਕੌਣ ਕਰ ਰਿਹਾ ਹੈ ਵੀ ਤੁਹਾਨੂੰ ਅਜੇ ਪਤਾ ਹੀ ਨਹੀਂ ਦਰਿਆ ਗੰਦਾ ਕੌਣ ਕਰਦਾ ਹਾਂਜੀ ਚੇਅਰਮੈਨ ਸਾਹਿਬ ਐਲਾਨ ਕਰ ਦਿੱਤਾ ਤੁਸੀਂ ਜੇ ਟਕਰਾਵਾਂ ਵਾਲੀ ਸਥਿਤੀ ਨਾ ਹੋਵੇ ਸਾਡੇ ਵੱਲੋਂ ਵੀ ਇਕੱਠ ਹੈ ਅਗਰ ਉਹ ਇਕੱਠ ਲੈ ਕੇ ਆਂਦੇ ਨੇ ਇਹ ਹੁਣ ਲੱਗਦਾ ਹੈ ਤੁਹਾਨੂੰ ਕਿ ਉਹ ਕਹਿੰਦੇ ਕਿ ਅਸੀਂ ਸੀਟੀਵੀ ਪਲਾਨ ਦਿਨੇ ਉਹ ਬੰਦ ਕਰ ਦੇ ਦੇਖੋ ਗੱਲ ਇਹ ਹੈਗੀ ਐ ਸਭ ਤੋਂ ਮਾੜੀ ਗੱਲ ਤੇ ਇਹ ਹੈਗੀ ਐ ਵੀ ਦਰਿਆ ਗੰਦਾ ਕੋਈ ਹੋਰ ਕਰ ਰਿਹਾ ਔਰ ਇਲਜ਼ਾਮ ਜਿਹੜਾ ਬਿਨਾ ਦੇਖੇ ਬਿਨਾ ਪਰਖੇ ਇਹ ਜਿਹੜਾ ਡਾਈੰਗ ਇੰਡਸਟਰੀ ਤੇ ਲੱਗ ਗਿਆ ਉਹਨਾਂ ਨੂੰ ਇਹ ਚਾਹੀਦਾ ਸੀ ਡੈنگ ਇੰਡਸਟਰੀ ਤੇ ਇਲਜ਼ਾਮ ਲਾਉਣ ਤੋਂ ਪਹਿਲਾਂ ਦੇਖਦੇ ਅਸਲੀਅਤ ਕੀ ਏ ਕਿਸ ਆਦਮੀ ਨੇ ਜਿਹੜਾ ਹੈ ਦਰਿਆ ਗੰਦਾ ਕੀਤਾ ਕਿਉਂ ਹੋਇਆ ਇਹਦੇ ਪਾਣੀ ਵਿੱਚੋਂ ਕੀ ਨਿਕਲਦਾ ਹੈ ਕਿਹੜੀ ਚੀਜ਼ ਜਿਹੜੀ ਵਰਤੋ ਜਾਂਦੀ ਇੰਡਸਟਰੀ ਦੇ ਵਿੱਚ ਜਿਸ ਨਾਲ ਜਾਨੀ ਨੁਕਸਾਨ ਹੁੰਦਾ ਹੁਣ ਉਹਨਾਂ ਨੇ ਇਲਜ਼ਾਮ ਇਹ ਲਗਾਇਆ ਬਈ ਦਰਿਆ ਬੁੱਢਾ ਇਹਨਾਂ ਨੇ ਗੰਦਾ ਕੀਤਾ ਇਹ ਪਾਣੀ ਸਾਫ਼ ਨਹੀਂ ਕਰਦੇ ਜਿਹੜੇ ਸੀਟਪੀ ਵਾਲੇ ਨੇ ਸਾਡੇ ਜਿਹੜੇ ਡਾਈਂਗ ਇੰਡਸਟਰੀ ਦੇ ਤਿੰਨ ਸੀ ਡੀਪੀ ਨੇ ਤੁਹਾਨੂੰ ਸਾਰਿਆਂ ਨੂੰ ਪਤਾ ਬਾਰ-ਬਾਰ ਦੱਸ ਕੇ ਟਾਈਮ ਵੇਸਟ ਕਰਨ ਦਾ ਕੋਈ ਵੈਦਾ ਨਹੀਂ ਬਾਦਰਕੇ ਰੋਡ ਫੋਕਲ ਪੁਆਇੰਟ ਤੇ ਤਾਜਪੁਰ ਰੋਡ ਤਿੰਨ ਸੀ ਡੀਪੀ ਨੇ ਔਰ ਤਿੰਨੇ ਸੀ ਡੀਪੀ ਜਿਹੜੇ ਅਗਰ ਉਹ ਕਹਿੰਦੇ ਪਾਣੀ ਸਾਫ਼ ਨਹੀਂ ਕਰਦੇ ਤੇ ਅਸੀਂ ਬਿਜਲੀ ਦਾ ਬਿੱਲ ਸਰਕਾਰ ਸਾਡੇ ਤੋਂ ਕਾਹਦਾ ਲੈਂਦੀ ਏ ਅਸੀਂ ਖਾਲੀ ਮੋਟਰਾਂ ਤੇ ਨਹੀਂ ਚਲਾਉਂਦੇ ਲੱਖਾਂ ਰੁਪਿਆ ਦਾ ਕੈਮੀਕਲ ਲੱਗਦਾ ਤਿੰਨੇ ਸੀ ਡੀਪੀ ਇਹਦਾ ਕਰੋੜ ਰੁਪਿਆ ਦਾ ਕੈਮੀਕਲ ਕਰੋੜ ਤੋਂ ਉੱਪਰ ਲਾਣੇ ਹਰ ਮਹੀਨੇ ਉਹ ਕੀ ਗੱਲ ਅਸੀਂ ਦਰਿਆ ਚ ਉਦਦੇ ਸਿੱਟਦੇ ਆ ਤਨਖਾਹ ਦਿੰਨੇ ਆ ਬੰਦੇ ਕੰਮ ਕਰਦੇ ਨੇ ਉਹਦੇ ਤੇ ਔਰ ਜਿਹੜੀ ਸਭ ਤੋਂ ਵੱਡੀ ਗੱਲ ਪਾਣੀ ਸਾਫ਼ ਹੋਣ ਤੋਂ ਬਾਅਦ ਜਿਹੜੀ ਸਲੱਜ ਨਿਕਲਦੀ ਉਹਦੇ ਵਿੱਚੋਂ ਉਹਦਾ ਲੱਖ ਰੁਪਿਆ ਸਲੱਜ ਦਾ ਜਿਹੜਾ ਅਸੀਂ ਬਾਇਆ ਚੈੱਕ ਜਿਹੜੇ ਗਵਰਨਮੈਂਟ ਅਥੋਰਾਈਜ਼ ਦੇ ਉਹ ਲੈ ਕੇ ਜਾਂਦੇ ਨੇ ਸਾਡੇ ਕੋਲੋਂ ਉਹ ਬਿਨਾਂ ਸਾਫ ਪਾਣੀ ਦਿੱਤੇ ਅਸੀਂ ਦਿੰਦੇ ਆ ਮੈਂ ਉਹਨਾਂ ਲੋਕਾਂ ਨੂੰ ਇਹ ਪੁੱਛਣਾ ਚਾਹਨਾ ਵੀ ਤੁਸੀਂ ਦੇਖੋ ਤਾਂ ਸਹੀ ਜਿਹੜੇ ਐਨ ਐ ਰੁਪਏ ਖਰਚ ਕੇ ਡਾਈਂਗ ਇੰਡਸਟਰੀ ਪਾਣੀ ਸਾਫ ਕਰਈਏ ਉਹ ਝੂਠੇ ਗੱਲ ਇੱਕ ਗੱਲ ਮੈਂ ਉਹਨਾਂ ਨੂੰ ਜ਼ਰੂਰ ਕਹਿਣੀ ਚਾਹਨਾ ਵੀ ਇਹ ਲੜਾਈ ਕੀਤੇ ਆ ਮਸਲੇ ਹੱਲ ਨਹੀਂ ਹੁੰਦੇ ਔਰ ਮੈਂ ਬੀਇੰਗ ਚੇਅਰਮੈਨੇ ਰਿਕੁਐਸਟ ਕਰਦਾ ਕੋਈ ਚੈਲੰਜ ਨਹੀਂ ਕਰਦਾ ਉਹਨਾਂ ਨੂੰ ਲਖਸਿਧਾਨਾ ਜੀ ਨੂੰ ਅਗਰ ਕੋਈ ਉਹਨਾਂ ਨੂੰ ਸਾਡੇ ਤੋਂ ਡਾਈੰਗ ਇੰਡਸਟਰੀ ਤੋਂ ਇਹ ਲੱਗਦਾ ਵੀ ਇਹ ਦਰਿਆ ਗੰਦਾ ਕਰਦੇ ਨੇ ਮੈਂ ਆਪਣਾ ਨੰਬਰ ਦਿੰਦਾ ਮੇਰੇ ਨਾਲ ਚੱਲਣਾ ਮੈਂ ਉਹਨਾਂ ਨੂੰ ਦਿਖਾਣਾ ਵੇ ਦਰਿਆ ਗੰਦਾ ਕੌਣ ਕਰ ਰਿਹਾ ਵੀ ਤੁਹਾਨੂੰ ਅਜੇ ਪਤਾ ਹੀ ਨਹੀਂ ਦਰਿਆ ਗੰਦਾ ਕੌਣ ਕਰਦਾ ਕੌਣ ਨਹੀਂ ਕਿੱਥੋਂ ਪਾਣੀ ਡਾਇਰੈਕਟ ਡਿਸਚਾਰਜ ਬੁੱਢਾ ਨਾਲਾ ਕਿੰਨੇ ਪੁਆਇੰਟ ਨੇ ਡਾਇਰੈਕਟ ਲੁਧਿਆਣਾ ਦਾ ਪਾਣੀ ਇੰਡਸਟਰੀਆਂ ਦਾ ਕਿੱਦਾਂ ਉੱਥੇ ਜਾ ਰਿਹਾ ਇਕੱਲੀ ਡਾਈੰਗ ਇੰਡਸਟਰੀ ਨਹੀਂ ਹੈਗੀ ਡਾਈੰਗ ਇੰਡਸਟਰੀ ਠੀਕ ਹੈ ਜਿਹੜੀ ਨਹੀਂ ਸੀ ਸੀਟਪੀਆਂ ਨਾਲ ਜੁੜੀ ਉਹਨਾਂ ਤੇ ਬਲੇਮ ਲੱਗਿਆ ਉਹਨਾਂ ਦੇ ਯੂਨਿਟ ਵੀ ਉਹਨਾਂ ਨੇ ਕਲੋਜ਼ ਕਰਨ ਦੇ ਆਰਡਰ ਘੱਤੇ ਕੋਲ ਨੇ ਲੇਕਿਨ ਅਸੀਂ ਮਾੜਾ ਆਪਣੇ ਆਪ ਨੂੰ ਤਾਂ ਸਮਝਦੇ ਆਂ ਵੀ ਸਾਰਾ ਬਲੇਮ ਜਿਹੜਾ ਲੁਧਿਆਣੇ ਦਾ ਉਹ ਸਾਡੇ ਸਿਰ ਆ ਕੇ ਪੈ ਗਿਆ ਜੁਰਮ ਕੋਈ ਹੋਰ ਕਰਦਾ ਸਜ਼ਾ ਜਿਹੜੀ ਕਿਸੇ ਹੋਰ ਨੂੰ ਦਿੱਤੀ ਜਾਂਦੀ ਬਲੇਮ ਕਿਸੇ ਹੋਰ ਤੇ ਲਾਇਆ ਜਾ ਰਿਹਾ ਮੈਂ ਚੈਲੰਜ ਨਾਲ ਇਹ ਗੱਲ ਕਹਿਣੀ ਜਾਂਦਾ ਅਗਰ ਲੁਧਿਆਣਾ ਦੇ ਕਿਸੇ ਵੀ ਬੰਦੇ ਨੂੰ ਇਹ ਲੱਗਦਾ ਹੈ ਕਿ ਦਰਿਆ ਜਿਹੜਾ ਅਸੀਂ ਗੰਦਾ ਕਰ ਰਿਆਂ ਉਹ ਸਾਡੇ ਕੋਲ ਆਣਾ ਹੈ ਅਸੀਂ ਉਹਨਾਂ ਦਾ ਵੈਲਕਮ ਕਰਾਂਗੇ ਕੋਈ ਲੜਾਈ ਝਗੜਾ ਜਾਂ ਚੈਲੰਜ ਨਹੀਂ ਮੈਂ ਕਰਨਾ ਚਾਹੁੰਦਾ ਬੀਐਨ ਚੇਅਰਮੈਨ ਮੈਂ ਰਿਕੁਐਸਟ ਲਈ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹਨਾ ਵੀ ਉਹ ਸਾਡੇ ਕੋਲ ਆਣ ਉਹਨਾਂ ਨੂੰ ਲੈ ਕੇ ਜਾਵਾਂਗੇ ਸਿਟੀ ਵੀ ਪਲਾਂਟ ਤੇ ਇੱਕ ਇੱਕ ਚੀਜ਼ ਦਿਖਾਵਾਂਗੇ ਵੀ ਜਿਹੜੀ ਇਹ ਡਾਇੰਗ ਇੰਡਸਟਰੀ ਏ ਇਹ ਗੰਦਗੀ ਕਰਦੀ ਪਾਣੀ ਗੰਦਾ ਹੋਰ ਜਗ੍ਹਾ ਹੋ ਰਿਹਾ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਅੱਜ ਜਿਹੜਾ ਗਊਸ਼ਾਲਾ ਦੇ ਕੋਲ ਸਾਰੇ ਸ਼ਹਿਰ ਦੀ ਇੰਡਸਟਰੀ ਦਾ ਪਾਣੀ ਜਿਹੜਾ ਉੱਥੇ ਆ ਕੇ ਡਾਇਰੈਕਟ ਜਾ ਰਿਹਾ ਗਊਸ਼ਾਲਾ ਗੁਰਦੁਆਰੇ ਦੇ ਨਾਲ ਉਹ 18 ਪੁਆਇੰਟ ਜਿਹੜੇ ਹੋਣ ਦੇ ਸ਼ਹਿਰ ਦੇ ਉਹ ਜਿਹੜਿਆ ਨੇ ਦਰਿਆ ਦੇ ਨਾਲ-ਨਾਲ ਤੁਸੀਂ ਦੇਖੇ ਕਿਸ ਤਰ੍ਹਾਂ ਪਾਣੀ ਜਾ ਰਿਹਾ ਹੈ ਜਿਹੜੀ ਇੰਡਾਈਸਟਰੀ ਕੰਮ ਵਧੀਆ ਕਰਦੀ ਏ ਪਾਣੀ ਸਾਫ ਕਰਕੇ ਦਰਿਆਇ ਸਿੜਦੀ ਏ ਔਰ ਜਦ ਕੇ ਕਈ ਸਾਡੇ ਕੋਲ ਬੰਦੇ ਜਿਹੜੇ ਆ ਕੇ ਇੱਥੇ ਦੇਖ ਕੇ ਜਾਂਦੇ ਨੇ ਬਕਾਇਦਾ ਪੰਜਾਬ ਸਰਕਾਰ ਦੇ ਬੰਦੇ ਆਂਦੇ ਨੇ ਦੇਖ ਕੇ ਜਾਂਦੇ ਨੇ ਹਰ ਮਹੀਨੇ ਦੋ ਤਿੰਨ ਵਾਰੀ ਸੈਂਪਲ ਕਰਦੀ ਸਰਕਾਰ ਸਾਡੇ ਕੈਮਰੇ ਲੱਗੇ ਹੋ ਨੇ ਮੀਟਰ ਆਨਲਾਈਨ ਲੱਗੇ ਹੋ ਨੇ ਜਦੋਂ ਮਰਜ਼ੀ ਦੇਖ ਲੋ ਵੀ ਪਾਣੀ ਟੀਡ ਹੋ ਰਿਆ ਨਹੀਂ ਹੋ ਰਿਆ ਐਂਦੀਆਂ ਗੱਲਾਂ ਹੁੰਦੇ باوجود ਵੀ ਬਲੇਮ ਲੱਗੇ ਬਹੁਤ ਮਾੜੀ ਗੱਲ ਏ ਔਰ ਮੈਂ ਰਿਕੁਐਸਟ ਇਹ ਕੰਦੀ ਚਾਹਨਾ ਵੀ ਅਗਰ ਕੋਈ ਬੰਦੇ ਰੂਹ ਹੈ ਜੀ ਤਕਲੀਫ ਸਾਡੇ ਤੋਂ ਕੋਈ ਡਾਈਂਗ ਇੰਡਸਟਰੀ ਪਾਣੀ ਗੰਦਾ ਕਰਦੀ ਏ ਉਹਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਉਹ ਸਾਡੇ ਕੋਲ ਟਾਈਮ ਲੈ ਲਵੇ ਸੀਟੀਵੀ ਤੇ ਆੜ ਆ ਕੇ ਚੈੱਕ ਕਰਨ ਦੇਖਣ ਉਸ ਤੋਂ ਬਾਅਦ ਸਾਡੇ ਤੇ ਇਲਜ਼ਾਮ ਲਾਣ ਪਹਿਲਾ ਇਲਜ਼ਾਮ ਨਾ ਲਾਓ ਠੀਕ ਹੈ ਤੁਹਾਡਾ ਐਕਸ਼ਨ ਪਲਾਨ ਅੱਗੇ ਕੀ ਆ ਤੁਸੀਂ ਰਿਕੁਐਸਟ ਕਰਤੀ ਉਹਨਾਂ ਨੂੰ ਹਾਂ ਹੁਣ ਤੁਹਾਡਾ ਐਕਸ਼ਨ ਪਲਾਨ ਕੀ ਆ ਉਹ ਤਾਂ 3 ਤਰੀਕ ਨੂੰ ਆ ਰਿਹਾ ਐਕਸ਼ਨ ਪਲਾਨ ਬਾਰੇ ਕਹਿਣਾ ਚਾਹਨਾ ਵੀ ਸਰਕਾਰ ਨੂੰ ਚਾਹੀਦਾ ਹੈ ਸਰਕਾਰ ਨੂੰ ਅਪੀਲ ਕਰਦੇ ਆ ਵੀ ਆਪਸ ਦੇ ਵਿੱਚ ਇੰਡਸਟਰੀ ਜਿਹੜੀ ਇੱਕ ਪੰਜਾਬ ਦੀ ਹੱਬ ਹੈ ਜਿਹੜੀ ਡਾਈ ਇੰਡਸਟਰੀ ਇਹਨੂੰ ਅਸੀਂ ਮਾਂ ਕਹਿੰਦੇ ਆ ਬੇਬੇ ਕਹਿੰਦੇ ਆ ਹੋਜਰੀ ਦੀ ਟੈਕਸਟਾਈਲ ਦੀ ਇਹਦੇ ਉੱਤੇ ਕਿੰਨੇ ਹਜ਼ਾਰ ਯੂਨਟ ਸ਼ਹਿਰ ਤੇ ਜਿਹੜੇ ਹੋਜਰੀ ਤੇ ਟੈਕਸਟਾਈਲ ਤੇ ਨਿਰਭਰ ਨੇ ਅਗਰ ਡਾਈ ਇੰਡਸਟਰੀ ਤੇ ਕੋਈ ਨੌਬਤ ਆਂਦੀ ਬੰਦ ਹੁੰਦੀ ਜਾਂ ਆਕੇ ਤੰਤਰਿਕ ਲੋਨ ਨੂੰ ਬਲੌਕ ਕਰਦੇ ਨੇ ਜਿਹਦੇ ਨਾਲ ਗੱਲੀ ਡਾਈ ਇੰਡਸਟਰੀ ਨਹੀਂ ਪੂਰੇ ਸ਼ਹਿਰ ਦੀ ਟੈਕਸਟਾਈਲ ਪੂਰੀ ਹੋਜੀ ਜਿਹੜੀ ਇਹ ਲੱਖਾਂ ਬੰਦਾ ਇਹਦੇ ਵਿੱਚ ਬੇਕਾਰ ਹੋਏਗਾ ਔਰ ਬਹੁਤ ਵੱਡਾ ਆਪਸ ਵਿੱਚ ਲੜਾਈ ਝਗੜਾ ਹੋਣ ਦੀ ਸੁਭਾਵਨਾ ਹੈ ਸਰਕਾਰ ਨੂੰ ਦਾ ਐਡਵਾਂਸ ਹੀ ਇਹਨੂੰ ਜਿਹੜਾ ਨਖੇਲ ਪਾਵੇ ਔਰ ਇਹ ਬੈਠ ਕੇ ਬੇਸ਼ੱਕ ਉਹਨਾਂ ਨੂੰ ਜਿਨ੍ਹਾਂ ਨੂੰ ਤਕਲੀਫ ਹੈ ਉਹਨਾਂ ਨਾਲ ਸਾਡੀ ਬੇਸ਼ੱਕ ਉਥੇ ਡੀਸੀ ਦਫਤਰ ਡੀਸੀ ਸਾਹਿਬ ਮੀਟਿੰਗ ਬੁਲਾ ਲੈਣ ਸੀਪੀ ਸਾਹਿਬ ਬੁਲਾ ਲੈਣ ਅਸੀਂ ਕੋਈ ਝਗੜਾ ਨਹੀਂ ਗੰਦਾ ਚਾਹਦੇ ਉਹਨਾਂ ਨਾਲ ਨਾ ਕੋਈ ਸਾਡਾ ਵੈਰ ਹੈ ਹਰ ਬੰਦੇ ਨੂੰ ਖਤਰਾ ਦੇ ਚਾਹਦਾ ਪਾ ਲਈ ਅਸੀਂ ਵੀ ਚਾਹਦੇ ਆ ਪਾਣੀ ਸਾਫ਼ ਹੋਵੇ ਆਬੂ ਆਵਦੀ ਹੋਵੇ ਲੇਕਿਨ ਦੇਖੋ ਤਾਂ ਸਹੀ ਪਹਿਲਾ ਕਸੂਰ ਕਿਹਦਾ ਕੋਈ ਲੜਾਈ ਕੀ ਤੇ ਆ ਮਸਲਾ ਹਾਲੀ ਹੁੰਦਾ ਅਸੀਂ ਤਿਆਰ ਆ ਅਗਰ ਕੋਈ ਸਾਡੀ ਹੈਲਪ ਦੀ ਲੋੜ ਹੈ ਸਾਨੂੰ ਗਾਈਡ ਕਰਨ ਅਗਰ ਸਾਡਾ ਪਾਣੀ ਉਹਨਾਂ ਨੂੰ ਗੰਦਾ ਲੱਗਦਾ ਅਸੀਂ ਹੋਰ ਸੁਧਾਰ ਲਿਆਵਾਂਗੇ ਜਿੱਦਾਂ ਉਹਨਾਂ ਨੂੰ ਠੀਕ ਲੱਗਦਾ ਉਹਨਾਂ ਦੇ ਹੱਲ-ਨੱਲ ਹੱਲ ਕਰ ਦਿਆਂਗੇ ਸਾਨੂੰ ਕੋਈ ਪ੍ਰੋਬਲਮ ਨਹੀਂ ਠੀਕ ਹੈ ਇਸ ਕਰਕੇ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਸਾਡੇ ਨਾਲ ਬੇਸ਼ੱਕ ਮੀਟਿੰਗ ਕਰਨ ਮੀਟਿੰਗ ਕਰਕੇ ਮਸਲੇ ਨੂੰ ਹੱਲ ਕਰਨਾ ਜਾਣਦੇ ਆ ਅਸੀਂ ਅਸੀਂ ਵਪਾਰੀ ਆਦਮੀ ਆ ਅਸੀਂ ਲੜਦਾ ਨਹੀਂ ਜਦ ਦੇ ਅਸੀਂ ਆਪਣਾ ਵਪਾਰ ਕਰਨਾ ਹੈ ਅਸੀਂ ਉਹਨਾਂ ਨਾਲ ਬੈਠ ਕੇ ਗੱਲ ਕਰਨ ਨੂੰ ਤਿਆਰ ਆ ਅੱਗੇ ਉਹਨਾਂ ਦੀ ਤਸੱਲੀ ਕਰਾਵਾਂਗੇ ਅਗਰ ਤਸੱਲੀ ਨਾ ਹੋਈ ਫਿਰ ਜੋ ਮਰਜ਼ੀ ਅਗਲੇ ਤਿੰਨ ਤਰੀਕ ਨੂੰ ਮਹੀਨੇ ਬਾਅਦ ਜੋ ਮਤੀਆ ਕੇ ਕਰ ਲੈਣ ਅਸੀਂ ਤੁਹਾਨੂੰ ਕੁਝ ਨਹੀਂ ਕਰਾਂਗੇ ਜੀ ਬਹੁਤ ਬਹੁਤ ਧੰਨਵਾਦ ਜੀ ਧੰਨਵਾਦ ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ ਉਹਦਾ ਮੇਨ ਮੋਟਿਵ ਹੈ ਕੁਝ ਬਲੈਕਮੇਲਰ ਲੱਖਾ ਸਦਾਨਾ ਕਾਲਾ ਪਾਣੀ ਮੋਰਚਾ ਲੋਕਾਂ ਨੂੰ ਭੁੜਕਾਰਿਆ ਹੈ ਕਿ 3 ਦਸੰਬਰ ਨੂੰ ਜਾ ਕੇ ਉੱਥੇ ਅਸੀਂ ਬੁੱਢੇ ਨਾਲੇ ਦਾ ਜਿਹੜਾ ਪਾਈਪ ਸਾਡੇ ਪੈਰੇ ਆ ਉਹ ਬੰਦ ਕਰਨੇ ਆ ਪਰ ਅਸੀਂ ਉਹਦੀ ਤਿਆਰੀ ਕਰ ਲਈ ਹੈ ਲੱਖ ਬੰਦਾ ਲੱਗੇ ਸਵਾਗਤ ਕਰਾਂਗੇ ਮੈਂ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਅਗਰ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਜਾਂ ਕੋ ਲਾਅ ਆਂਡਰ ਖਰਾ ਲਾਅ ਆਂਡਰ ਖਰਾਬ ਹੁੰਦਾ ਹੈ ਤਾਂ ਉਹਦਾ ਜ਼ਿੰਮੇਦਾਰ ਪ੍ਰਸ਼ਾਸਨ ਔਰ ਸਰਕਾਰ ਔਰ ਉਹਦਾ ਡੀਸੀ ਹੋਏਗਾ ਕਿਉਂਕਿ ਅਸੀਂ ਆਪਣਾ ਸਾਡੇ ਘਰ ਹਮਲਾ ਕਰਨ ਆ ਰਿਹਾ ਹੈ ਹਜੇ ਤੱਕ ਪ੍ਰਸ਼ਾਸਨ ਨੇ ਉਹਨਾਂ ਤੇ ਐਫਆਈਆਰ ਵੀ ਹੋਈ ਹੈ ਇੱਕ ਸਾਡੇ ਬੰਦ ਕਰਨੀ ਉਹਨਾਂ ਕਰ ਹਸਲ ਵੀ ਕੀਤੀ ਅਸੀਂ ਐਫਆਈਆਰ ਵੀ ਕਰਾਈ ਹੈ ਹਜੇ ਤੱਕ ਸੀਪੀ ਸਾਹਿਬ ਨੇ ਕੋਈ ਕਾਰਵਾਈ ਨਹੀਂ ਕੀਤੀ ਭਾਈ ਤਾਂ ਕੋਣ ਤੇ ਕਾਰਵਾਈ ਨਹੀਂ ਕੀਤੀ ਮੇਰੇ ਤੇ ਰਾਹੁਲ ਜੀ ਬੋਲਾ ਐਫ ਆਈ ਆਰ ਉਹਨਾਂ ਦੇ ਤੇ ਅਸੀਂ ਹੁਣ ਸਾਰੇ ਪ੍ਰੈਸ ਮਾਰਡੀਅਮ ਅਸੀਂ ਲੱਖ ਵਪਾਰੀ ਟੈਕਸ ਟੈਲੈਂਡਾਈ ਇੰਡਸਟਰੀ ਜਿਹੜੀ ਹੈਗੀ ਆ ਸਾਡੀ ਰੀੜ ਦੀ ਹੱਡੀ ਆ ਪੰਜਾਬ ਦੀ ਜੇ ਇੱਥੋਂ ਚੱਲੇਗੀ ਪੰਜਾਬ ਦਾ ਬਿਲਕੁਲ ਬੇਰੋਜ਼ਗਾਰ ਹੋ ਜਾਊਗਾ ਸਾਰੀ ਅਪਲਾਈਮੈਂਟ ਘਟ ਜਾਊਗੀ ਲੋਕ ਸੜਕਾਂ ਤੇ ਆ ਜਾਣਗੇ ਸਰ ਜੀ ਜਿਹੜਾ ਤੁਹਾਡੀ ਬੇਨਤੀ ਸੜਕਾਂ ਦੇ ਲਾਸਟ ਉਹਦੇ ਬਾਰੇ ਕੀ ਕਹਿੰਦਾ ਮੋਦੀ ਕੀ ਤਾਰੀਖ ਜਿਹੜਾ ਤਾਂ ਆਰਡਰ ਪਿਆ ਹੋਇਆ ਕਿ 2 ਤਰੀਕ ਤੁਹਾਡਾ ਕੇਸ ਅਜੇ ਨਹੀਂ ਚੱਲ ਰਿਹਾ ਜੀ ਸਰ 2 ਤਰੀਕ ਨੂੰ ਹੀਅਰਿੰਗ ਹੈ ਲਾਸਟ ਹੀਅਰਿੰਗ ਹੈ ਹੀਅਰਿੰਗ ਲਾਸਟ ਨਹੀਂ ਆ ਜੀ ਉਹ ਅਗਲੀ ਕੀ ਉਹ ਕੇਸ ਵੀ ਹਮਨੇ ਕਰਾਵਾ ਹੈ 12 ਅਕਤੂਬਰ ਹਮਨੇ ਕੇਸ ਕਰਾਇਆ ਹੋਇਆ 3 ਦਸੰਬਰ ਨੂੰ ਨੇ ਧਮਕੀ ਦਿੱਤੀ ਅਸੀਂ ਬੰਦ ਕਰਨ ਆਵਾਂਗੇ 3 ਦਸੰਬਰ ਨੂੰ ਉਹਦਾ ਖੁੱਲ ਕੇ ਸਾਹਮਣਾ ਕਰਾਂਗੇ ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ ਔਰ ਤੁਸੀਂ ਦੇਖ ਲਓ ਅੱਜ ਦਾ ਪ੍ਰੈਸ ਕਾਨਫਰੰਸ ਆ ਅਪਸ਼ਿਪ ਕੈਮਰੇ ਮਾਰ ਕੇ ਦੇਖ ਲਓ 300 400 ਬੰਦਾ ਬੈਠਾ ਸਾਡਾ ਨਸਟਿਲੀਸਟ ਸਿਰਫ ਇੱਕ ਇੱਕ ਬੰਦਾ ਕਿਹਾ ਸੀ ਮੈਂ ਫੈਕਟਰੀ 'ਚ ਇੱਕ ਆਇਓ ਸਾਡੇ ਕੋਲ ਹੋਟਲ ਅਸੀਂ ਛੋਟਾ ਕਿਹਾ ਇੱਕ ਆਇਓ ਲੱਖਾਂ ਬੰਦਾ ਲੈ ਕੇ ਅਸੀਂ ਇਹ ਲੱਖਾਂ ਨਹੀਂ ਇਹ ਇੱਕਾ ਦੁਕਾ ਦਾ ਸੁਣਾ ਹੈ ਇਹਦੇ ਨਾਲ ਕਿਹੜੇ ਕਿਹੜੇ ਲੋਕਾਂ ਨਾਲ ਇਹਨੇ ਬੁੱਢੇ ਨਾਲ ਕੇ ਸਿਰਫ ਰਾਜੀਤੀ ਕਰ ਰਿਹਾ ਇਹ ਬਲੈਕਮੇਲ ਕਰ ਰਿਹਾ ਡਾਈਨ ਇੰਡਸਟਰੀ ਤੋਂ ਇੱਕ ਪੰਜੀ ਨਹੀਂ ਮਿਲਨੀ ਡਾਈਨ ਦਾ ਸੋ ਇਜੀ ਸਮਝਿਆ ਜਾਂਦਾ ਪ੍ਰਸ਼ਾਸਨ ਤੋਂ ਕਿਸੇ ਸਰਕਾਰ ਦੇ ਨੁਮਾਇੰਦੇ ਨਾਲ ਗੱਲਬਾਤ ਹੋਈ ਹੈ ਕਿਉਂਕਿ ਲਗਾਤਾਰ ਗੱਲ ਆ ਰਹੀ ਹੈ 3 ਤਰੀਕ ਨੂੰ ਦੇਖੋ ਪ੍ਰਸ਼ਾਸਨ ਅੱਖਾਂ ਮੂਝ ਕੇ ਬੈਠਾ ਅੱਖਾਂ ਮੀਚ ਕੇ ਬੈਠਾ ਉਹਨਾਂ ਦੇ ਐਫ ਆਈ ਆਰ ਹੋਈ ਹੈ ਇੱਕ ਉਹਨਾਂ ਨੇ ਖੁਦ ਮੰਨਿਆ ਵੀਡੀਓ ਦੇ ਵਿੱਚ ਔਰ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਹੈ ਤੁਹਾਡੇ ਮੱਧੂ ਸਿਆ ਵੀ ਅਸੀਂ ਜੀ ਉਹ ਰੈਸਲ ਕਰ ਲਈ ਹੈ ਪਰ ਉਹਦਾ ਹਜੇ ਕਾਰਵਾਈ ਨਹੀਂ ਹੋਈ ਉਹਦੇ ਦੀ ਗੱਡੀ ਦਾ ਨੰਬਰ ਵੀ ਟਰੇਸ ਐਫ ਆਈ ਆਰ ਦੇ ਵਿੱਚ ਧੰਨਵਾਦ ਜੀ